ਕੀਆ ਕਿਉਂਕਿ ਲਗਾਤਾਰ ਹੀ ਬੀਜੇਪੀ ਬੇਸ਼ੱਕ ਸਿੱਖਾਂ ਦੇ ਨਾਲ ਹੁੰਦੀ ਗੱਲ ਕਰਦੀ ਲੇਕਿਨ ਉਹਨਾਂ ਦੇ ਜੋ ਇਨੀਸ਼ੀਏਟਿਵ ਨੇ ਉਹ ਜਰੂਰ ਹੈ ਸਿੱਖਾਂ ਤੋਂ ਐਂਟੀ ਨਾਦਰ ਮੈਂ ਆਪਣੀ ਸ਼ੁਰੂਆਤ ਫਤਿਹ ਨਾਲ ਕਰਾਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਚਪਨ ਵਿੱਚ ਪੜਦੇ ਸੀਗੇ ਤੇ ਇੱਕ ਮੁਹਾਵਰਾ ਸੁਣਿਆ ਸੀਗਾ ਹਾਥੀ ਕੇ दांत ਦਿਖਾਣੇ ਕੇ ਔਰ ਖਾਣੇ ਤੇ ਔਰ ਉਹ ਮੁਹਾਵਰਾ ਅੱਜ ਕੇਂਦਰ ਸਰਕਾਰ ਜੋ ਭਾਜਪਾ ਦੀ ਸਰਕਾਰ ਹੈ ਜਿਹਦੀ ਅਗਵਾਈ ਨਰਿੰਦਰ ਮੋਦੀ ਜੀ ਕਰ ਰਹੇ ਇਹ ਇਨ ਬਿਨ ਇਹ ਮੁਹਾਵਰਾ ਇਨ ਅ ਟਿ ਲਾਕੁੰਡਾ ਇਹ ਕਹਿੰਦੇ ਜ਼ਰੂਰ ਨਹੀਂ ਕਿ ਸਿੱਖ ਗੁਰੂਆਂ ਨੇ ਭਾਰਤ ਵਾਸਤੇ ਹਿੰਦੁਸਤਾਨ ਵਾਸਤੇ ਬਹੁਤ ਕੁਝ ਕੀਤਾ ਉਹਨਾਂ ਦਾ ਗੁਰਤੇਗ ਬਾਦਸਾਹ ਦਾ 400 ਸਾਲਾ ਵੀ ਮਨਾਉਂਦੇ ਨੇ 550 ਸਾਲਾ ਤੇ ਵਚਨ ਵੀ ਕਰਦੇ ਨੇ ਗੁਰੂ ਨਾਨਕ ਪਾਸ਼ਾ ਦੇ ਕਿ ਅਸੀਂ ਬੰਦੀ ਸਿੰਘ ਛੱਡਾਂਗੇ ਏ ਲਾਣਾ ਮੇ ਬਹੁਤ ਨੇ ਲੇਕਿਨ ਨਾਲ ਦੇ ਨਾਲ ਸਾਡੇ ਤੇ ਕੋਹਾੜਾ ਚੱਲ ਰਿਹਾ ਆ ਅੱਜ ਜਾ ਕੇ ਦੇਖੋ ਹਰਿਦਵਾਰ ਦੇ ਵਿੱਚ ਕੀ ਗਿਆਨ ਕੋਚੜੀ ਗੁਰਦੁਆਰਾ ਉੱਥੇ ਹੈ ਉਹ ਇਤਿਹਾਸਿਕ ਗੁਰਦੁਆਰਾ ਹੈ ਉਸ ਇਤਿਹਾਸਿਕ ਗੁਰਦੁਆਰੇ ਤੋਂ ਗੁਰੂ ਨਾਨਕ ਪਾਤਸ਼ਾਹ ਨੇ ਬ੍ਰਾਹਮਣ ਵਾਦ ਦੇ ਉੱਤੇ ਇੱਕ ਕੋਹਾੜਾ ਮਾਰਿਆ ਸੀਗਾ ਉਹ ਸੂਰਜ ਦੀ ਪੂਜਾ ਕਰ ਰਿਹਾ ਸੀਗੇ ਤੇ ਸਾਡੇ ਗੁਰੂ ਨੇ ਕਿਹਾ ਨਹੀਂ ਨਮੋ ਸੂਰਜ ਸੂਰਜੇ ਅੱਜ ਸੂਰਜਾਂ ਦਾ ਵੀ ਜਿਹੜਾ ਕ੍ਰੀਏਟਰ ਹੈ ਅਸੀਂ ਉਸ ਨੂੰ ਨਮਸਕਾਰ ਕਰਦੇ ਹਾਂ ਗਿਆਨ ਕੋਚ ਦੀ ਦੇ ਇਲਾਵਾ ਸਾਡੇ ਡਾਂਗਵਾਰ ਗੁਰਦੁਆਰਾ ਇਤਿਹਾਸਿਕ ਗੁਰਦੁਆਰਾ ਮੰਗੂ ਮੱਠ ਗੁਰਦੁਆਰਾ ਇਹ ਕਾਂਗਰਸ ਨੇ ਨਹੀਂ ਟਾਇ ਇਹ ਭਾਜਪਾ ਨੇ ਟਾਇ ਭਾਜਪਾ ਨੇ ਟਾਇ ਹੁਣ ਇਹਨਾਂ ਨੇ ਕੀ ਕੀਤਾ ਕਿ ਵੀ ਇੱਕ ਕਾਨੂੰਨ ਬਣਾ ਕਰਕੇ 1956 ਵਿੱਚ ਜਿਹੜਾ ਕਾਨੂੰਨ ਸੀਗਾ ਤਖਤ ਹਜੂਰ ਸਾਹਿਬ ਵਾਸਤੇ ਉਹਨਾਂ ਗੁਰਦੁਆਰਿਆਂ ਦੀ ਮੈਨੇਜਮੈਂਟ ਵਾਸਤੇ ਉਹਦੇ ਵਿੱਚ ਤਬਦੀਲੀ ਕਰਕੇ ਉਹਨਾਂ ਨੇ ਕਿਹਾ ਕਿ ਵੀ ਨਵਾਂ ਬੋਰਡ ਬਣ ਗਿਆ ਹੈ ਹੋਰ ਉਹਦੇ ਵਿੱਚ 17 ਮੈਂਬਰ ਹੋਣਗੇ 17 ਦੇ ਵਿੱਚੋਂ 12 ਬੰਦੇ ਸਰਕਾਰ ਦੇ ਹੋਣਗੇ ਸਵਾਲ ਪੈਦਾ ਉੱਠਦਾ ਕਿਉਂ ਹੋਣਗੇ ਸਰਕਾਰ ਦੇ ਸਰਕਾਰ ਦਾ ਕੀ ਮਤਲਬ ਹੈ ਕਿ ਸਾਡੇ ਤਖਤਾਂ ਦੇ ਉੱਤੇ ਪ੍ਰਬੰਧਕਤ ਤੌਰ ਤੇ ਉੱਥੇ ਬੰਦੇ ਲਗਾਏ ਜਾਣ ਕਿਉਂ ਇਹ ਬਣਦਾ ਹੀ ਨਹੀਂ ਜਦਕਿ ਇੱਕ ਪਾਸੇ ਜਿਹੜਾ ਸੰਵਿਧਾਨ ਹੈ ਉਹ ਕਹਿੰਦਾ ਹੈ ਕਿ ਸਾਨੂੰ ਫ੍ਰੀडम ਹੈ ਆਪਣੇ ਤਰਨ ਦੀ ਰਜਿਸਟ੍ਰੇਸ਼ਨ ਦੀ ਗੱਲ ਕਰਦਾ ਹੈ ਦੂਜੇ ਬੰਨੇ ਸਾਡੇ ਤੇ ਕਾਨੂੰਨ ਬਣਾਤੇ ਜਾਂਦੇ ਨੇ ਹੋਰ ਪ੍ਰਬੰਧਕ ਜਿਹੜੇ ਨੇ ਉਹ ਅੱਜ ਤੋਂ 6 ਮਹੀਨੇ ਪਹਿਲਾਂ ਇੱਕ ਗੈਰ ਸਿੱਖ ਪ੍ਰਬੰਧਕ ਹਜ਼ੂਰ ਸਭ ਤਖਤ ਉਤੇ ਲਗਾਇਆ ਗਿਆ ਸੀਗਾ ਸਿੱਖਾਂ ਨੇ ਰੋਸ ਪ੍ਰਗਟ ਕੀਤਾ ਤੇ ਉਹਦੇ ਬਾਅਦ ਉਹਨਾਂ ਨੇ ਇੱਕ ਸਿੱਖ ਨੂੰ ਉੱਥੇ ਪ੍ਰਬੰਧਕ ਦੇ ਤੌਰ ਤੇ ਲਗਾਤਾ ਅੱਜ 17 ਦੇ ਵਿੱਚੋਂ 12 ਇਹਦਾ ਮਤਲਬ ਹੋ ਗਿਆ 2/3 2/3 ਉਹਨਾਂ ਦੇ ਮੈਂਬਰ ਬਣ ਗਏ ਉਹ ਜਦ ਉਹਨਾਂ ਦੇ ਮੈਂਬਰ ਬਣ ਗਏ ਤਾਂ ਕਿਸੇ ਨੂੰ ਪਤਾ ਸਿੱਖਾਂ ਦੀ ਰਹਿਤ ਮਰਿਆਦਾ ਕੀ ਹੁੰਦੀ ਹੈ ਕੀ ਲੱਗਦਾ ਹੋਂਦ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿਉਂਕਿ ਤਖਤਾਂ ਦੇਤੇ ਉਹਨਾਂ ਹਮਲੇ ਸ਼ੁਰੂ ਹੋ ਗਏ ਇਸ ਤਰ੍ਹਾਂ ਤਖਤਾਂ ਤੇ ਹਮਲੇ ਹੋਣ ਦਾ ਮਤਲਬ ਇਹ ਹੈ ਕਿ ਸਿੱਖਾਂ ਦੀ ਜਿਹੜੀ ਇਤਿਹਾਸ ਹੈ ਉਹਦੇ ਵਿੱਚੋਂ ਤਖਤਾ ਕਨਸੈਪਟ ਜਿਹੜਾ ਹੈ ਕੈਪਚਰ ਕਰ ਲਿਆ ਜਾਏ ਹੁਣ ਕਬਜ਼ਾ ਕਰ ਲਿਆ ਹੈ ਕਾਨੂੰਨੀ ਤੌਰ ਦੇ ਉੱਤੇ ਅਸੀਂ ਕਹਿੰਦੇ ਆ ਕਾਨੂੰਨ ਦਾ ਰਾਜ ਹੋਣਾ ਚਾਹੀਦਾ ਹੈ ਲੇਕਿਨ ਇੱਥੇ ਕੀ ਹੋਇਆ ਇੱਥੇ ਕਾਨੂੰਨ ਨੇ ਤਖਤ ਕਬਜ਼ੇ ਕਰ ਲਏ ਸੋ ਐਸੀ ਇਹਨੂੰ ਕੀ ਕਵਾਂਗੇ ਕਾਲਾ ਕਾਨੂੰਨ ਹੈ ਇਹ ਸਿੱਖਾਂ ਦੀ ਹੋਂਦ ਨੂੰ ਖਤਮ ਕਰਨ ਵਾਸਤੇ ਹੈ ਆਲਰੇਡੀ ਜਿਹੜਾ ਭਾਜਪਾ ਦਾ ਹੈ ਕੀ ਹੈ ਤੇ ਕਾਂਗਰਸ ਜਿਹੜੀ ਹੈ ਕਿਉਂਕਿ ਕਾਂਗਰਸ ਨੇ 1984 ਵਿੱਚ ਹਮਲਾ ਕੀਤਾ ਸੀਗਾ ਤਖਤ ਦੇ ਉੱਤੇ ਟੋਪਾ ਟੈਂਕਾਂ ਦੇ ਨਾ ਚੜਾਈ ਕਰਦੇ ਸੀਗੇ ਉਸ ਵੇਲੇ ਉਹਨਾਂ ਨੇ ਉਹਨੂੰ ਫਿਜ਼ੀਕਲੀ ਖਤਮ ਕੀਤਾ ਤੇ ਅੱਜ ਸਾਡੇ ਸਿਧਾਂਤ ਨੂੰ ਖਤਮ ਕੀਤਾ ਜਾ ਰਿਹਾ ਹੈ ਸਾਡੀ ਪਛਾਣ ਨੂੰ ਖਤਮ ਕੀਤਾ ਜਾ ਰਿਹਾ ਹੈ ਕਦੀ ਹੋ ਸਕਦਾ ਹੈ ਕਿ ਅਗਰ ਸ੍ਰੀ ਰਾਮ ਮੰਦਰ ਜਿਹੜਾ ਅਯੋਧਿਆ ਚ ਬਣਿਆ ਹੈ ਉਸ ਮੰਦਰ ਦੇ ਉੱਤੇ ਕਿ ਮੁਸਲਮਾਨਾਂ ਦਾ ਕੋਈ ਅਧਿਕਾਰੀ ਐਜ਼ ਅ ਪ੍ਰਬੰਧਕ ਲੱਗ ਸਕਦਾ ਹੈ ਉੱਥੇ ਤਾਂ ਬ੍ਰਾਹਮਣ ਹੀ ਲੱਗੇਗਾ ਉੱਥੇ ਬ੍ਰਾਹਮਣ ਹੀ ਲੱਗੇਗਾ ਮੁਸਲਮਾਨ ਜਾ ਕਰਕੇ ਉੱਥੇ ਪ੍ਰਬੰਧਕ ਨਹੀਂ ਲਾ ਸਕਦਾ ਫਿਰ ਸਿੱਖਾਂ ਦੇ ਤਖਤਾਂ ਦੇ ਉੱਤੇ ਇੱਕ ਗੈਰ ਸਿੱਖ ਕਿਵੇਂ ਲੱਗ ਸਕਦਾ ਇਹ ਬੇਸਿਕਲੀ ਸਾਡੇ ਜਜ਼ਬਾਤਾਂ ਨਾਲ ਸਾਡੇ ਸਿਧਾਂਤ ਨਾਲ ਸਾਡੇ ਇਤਿਹਾਸ ਨਾਲ ਸਾਡੇ ਆਦਰਸ਼ ਨਾਲ ਸਾਡਾ ਖੇਡ ਕੀਤੀ ਜਾ ਰਹੀ ਹੈ ਔਰ ਸਾਨੂੰ ਗੁਲਾਮ ਬਣਾ ਕੇ ਰੱਖਿਆ ਜਾ ਰਿਹਾ ਹੈ ਅਗਰ ਅੱਜ ਸਿੱਖ ਕੌਮ ਜਿਹੜਾ ਹੈ ਜ਼ਬਰਦਸਤ ਤਰੀਕੇ ਨਾਲ ਰੋਸ ਪ੍ਰਗਟ ਨਹੀਂ ਕਰਦੀ ਤਾਂ ਮੈਂ ਸਮਝਦਾ ਹਾਂ ਕਿ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਜਿਹੜੇ ਤਿੰਨ ਤਖਤ ਨੇ ਇਹਨਾਂ ਵਾਸਤੇ ਕੋਈ ਨਾ ਕੋਈ ਕਾਨੂੰਨ ਬਣਾ ਕਰਕੇ ਸਾਨੂੰ ਇਸੇ ਤਰੀਕੇ ਦੇ ਨਾਲ ਗੁਲਾਮ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰੇਗੀ। ਪ੍ਰੋਫੈਸਰ ਸਾਹਿਬ ਪ੍ਰੋਫੈਸਰ ਸਾਹਿਬ ਲੇਕਿਨ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੋਈ ਵੀ ਇਸ ਤਰ੍ਹਾਂ ਦਾ ਮੈਸੇਜ ਨਹੀਂ ਆ ਰਿਹਾ ਤੁਸੀਂ ਪ੍ਰੈਸ ਕਾਨਫਰੰਸ ਵੀ ਕਰ ਰਹੇ ਹੋ ਲੇਕਿਨ ਉਹਨਾਂ ਦੇ ਜਦੋਂ ਵੀ ਇਸ ਤਰ੍ਹਾਂ ਸਿਵਕੋਮ ਤੇ ਕੋਈ ਵੀ ਹਮਲਾ ਹੁੰਦਾ ਹੈ ਲੇਕਿਨ ਉਹਨਾਂ ਦਾ ਕੋਈ ਬਿਆਨ ਜਾਰੀ ਨਹੀਂ ਹੁੰਦਾ ਕੀ ਕਾਰਨ ਸਮਝਦੇ ਤੁਸੀਂ ਦੇਖੋ ਇਕਤਾ ਰਖਵੀਰ ਸਿੰਘ ਸਿੰਘ ਸਾਹਿਬ ਵੱਲੋਂ ਬਿਆਨ ਆਇਆ ਹੈ ਪਹਿਲੀ ਗੱਲ ਤਾਂ ਹੁਣ ਜਿਹੜਾ ਵੀ ਉਹਨਾਂ ਦਾ ਬਿਆਨ ਆਂਦਾ ਹੈ ਮੈਂ ਸਮਝਦਾ ਕਿ ਅਸੀਂ ਇੱਕ ਆਜ਼ਾਦ ਹਾਂ ਜੱਥੇਦਾਰ ਜਗਤਾਰ ਸਿੰਘ ਹਵਾਰਾ ਬੇਸ਼ੱਕ ਉਹ ਤਿਹਾਰਡ ਜੇਲ੍ਹ ਚ ਨੇ ਲੇਕਿਨ ਉਹ ਆਜ਼ਾਦ ਸ਼ੇਰ ਹੈ ਔਰ ਉਹਨਾਂ ਦਾ ਸੁਨੇਹਾ ਆਇਆ ਕਿ ਭਈ ਇਹ ਪ੍ਰੈਸ ਕਾਨਫਰੰਸ ਕਰੋ ਬਾਪੂ ਗੁਰਚਰਨ ਸਿੰਘ ਨੂੰ ਸੁਨੇਹਾ ਆਇਆ ਉਹਨਾਂ ਨੇ ਕਿਹਾ ਕਿ ਭਈ ਤੁਸੀਂ ਪ੍ਰੈਸ ਕਾਨਫਰੰਸ ਕਰੋ ਇਹਦਾ ਮਤਲਬ ਕੀ ਹੈ ਕਿ ਜੱਥੇਦਾਰ ਅੰਦਰ ਬੈਠੇ ਜੱਥੇਦਾਰ ਹਵਾਰਾ ਅੰਦਰ ਬੈਠੇ ਅਖਬਾਰਾਂ ਪੜ੍ਹ ਰਹੇ ਨੇ ਔਰ ਕਹਿ ਰਹੇ ਨੇ ਕਿ ਵੀ ਇਹ ਸਭ ਕੁਝ ਗਲਤ ਹੋ ਗਿਆ ਸਾਰੇ ਸਿੱਖ ਕੌਮ ਨਾਲ ਗਲਤ ਹੋ ਰਿਹਾ ਉਹ ਅੰਦਰ ਬੈਠਾ ਵੀ ਐਜ਼ ਅ ਜਥੇਦਾਰ ਆਪਣੀ ਡਿਊਟੀ ਆਪਣੀ ਜ਼ਿੰਮੇਵਾਰੀ ਜਿਹੜੀ ਇਹਨੇ ਉਹ ਨਿਭਾ ਰਹੇ ਨੇ ਬੇਸ਼ੱਕ ਉਹਨਾਂ ਨੇ ਅੰਦਰੋਂ ਪ੍ਰੈਸ ਕਾਨਫਰੰਸ ਨਹੀਂ ਕਰ ਸਕਦੇ ਲੇਕਿਨ ਅਸੀਂ ਉਹਨਾਂ ਦੇ ਨੁਮਾਇੰਦੇ ਬਣ ਕੇ ਅਸੀਂ ਸਾਰੇ ਉਹਨਾਂ ਦੇ ਨੁਮਾਇੰਦੇ ਆ ਅਸੀਂ ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਹੈ ਨਿਭਾ ਰਹੇ ਆ ਹੋਰ ਇਸ ਜਿਹੜਾ ਕਾਨੂੰਨ ਬਣਾਇਆ ਗਿਆ ਇਸ ਨੂੰਸੀਂ ਮੂਲੋਂ ਰੱਦ ਕਰ ਰਹੇ ਆ ਤੇ ਨਾਲ ਦੇ ਨਾਲ ਅਸੀਂ ਸਾਰੀ ਸਿੱਖ ਕੌਮ ਨੂੰ ਚਾਹੇ ਉਹ ਵਿਦੇਸ਼ਾਂ 'ਚ ਬੈਠੇ ਨੇ ਸਾਡੇ ਨਾਲ ਪਪਿੰਦਰ ਸਿੰਘ ਜੀ ਜਰਮਨੀ ਇਹ ਵਿਦੇਸ਼ ਤੋਂ ਆਏ ਨੇ ਇਹ ਵੀ ਵਿਦੇਸ਼ ਦੀ ਭਾਵਨਾਵਾਂ ਲੈ ਕਰਕੇ ਵਿਦੇਸ਼ੀਆਂ ਦੀ ਭਾਵਨਾਵਾਂ ਲੈ ਕਰਕੇ ਸਾਡੇ ਨਾਲ ਸ਼ਾਮਿਲ ਹੋਏ ਨੇ ਕਿ ਵੀ ਵਿਦੇਸ਼ ਦਾ ਸਿੱਖ ਵੀ ਇਸ ਨੂੰ ਰਿਜੈਕਟ ਕਰਦਾ ਅਸੀਂ ਵੀ ਰਿਜੈਕਟ ਕਰਦੇ ਨੇ ਅਸੀਂ ਪੰਜ ਪਿਆਰੋਏ ਰਿਜੈਕਟ ਕਰ ਰਹੇ ਨੇ ਸੋ ਭਾਵ ਕਹਿਣ ਦਾ ਲੋਡ ਹੈ ਅੱਜ ਦੇਸ਼ ਵਿਦੇਸ਼ ਦੀਆਂ ਸੰਗਤਾਂ ਹਰ ਸ਼ਹਿਰ ਤੋਂ ਆਪਣਾ ਇੱਕ ਰੋਸ਼ ਜਿਹੜਾ ਹੈ ਸਰਕਾਰ ਤੱਕ ਪਹੁੰਚਾਣ ਔਰ ਇਸ ਨੂੰ ਰੱਦ ਕਰਵਾਇਆ ਜਾਵੇ। ਜਿਨ੍ਹਾਂ ਵੱਲੋਂ ਵੱਖ-ਵੱਖ ਜਥੇਬੰਦੀਆਂ ਬਣਾ ਲਈਆਂ ਪਾਰਟੀਆਂ ਬਣਾਈ ਕਿ ਇਸ ਗੱਲ ਦਾ ਹੀ ਫਿਰ ਸਰਕਾਰ ਚੱਕਰੀ ਹੈ। ਦੇਖੋ ਵੱਖ-ਵੱਖ ਪਾਰਟੀਆਂ ਹੋਣ ਦਾ ਮਤਲਬ ਇਹ ਨਹੀਂ ਹੈਗਾ ਵੱਖ-ਵੱਖ ਪਾਰਟੀਆਂ ਹੁੰਦੀਆਂ ਨੇ ਲੇਕਿਨ ਸਾਡੀ ਵਿਚਾਰਧਾਰਾ ਇੱਕ ਹੋਣੀ ਚਾਹੀਦੀ ਹੈ ਹੋਰ ਵਿਸ਼ੇਸ਼ ਤੌਰ ਤੇ ਜਿਸ ਲਈ ਅੱਜ ਸਾਡੇ ਤੇ ਜੋ ਇੱਕ ਚੁਣੌਤੀ ਬਣੀ ਹੈ ਸਾਨੂੰ ਸਰਕਾਰ ਨੇ ਵੰਗਾਰਿਆ ਇੱਕ ਪ੍ਰਕਾਰ ਦੇ ਨਾਲ ਐਸੇ ਟਾਈਮ ਦੇ ਉੱਤੇ ਸਾਨੂੰ ਆਪਣੀ ਸੋਲੀਡੈਰਿਟੀ ਸਾਨੂੰ ਆਪਣੀ ਏਕਤਾ ਜਿਹੜੀ ਆ ਦਿਖਾਣੀ ਚਾਹੀਦੀ ਹੈ ਜਿਹਦੇ ਨਾਲ ਕਿ ਨਰਿੰਦਰ ਮੋਦੀ ਸਰਕਾਰ ਨੂੰ ਅਤੇ ਮਹਾਰਾਸ਼ਟਰ ਦੇ ਵਿੱਚ ਜਿਹੜੀ ਸ਼ਿਵ ਸੈਨਾ ਸਰਕਾਰ ਹੈ ਭਾਈ ਵਾਲੀ ਜਿਹੜੀ ਆ ਵਿੱਚ ਵਿੱਚ ਭਾਜਪੀ ਦੀ ਹੈ ਉਹਨਾਂ ਕੋ ਸੁਨਿਆ ਜਾਵੇ ਹੋਰ ਮੈਂ ਅੰਤ ਵਿੱਚ ਇਹ ਵੀ ਕਵਾਂਗਾ ਕਿ ਸਿੱਖਾਂ ਦੇ ਵਾਸਤੇ ਕਾਂਗਰਸ ਐਂਡ ਭਾਜਪੀ ਇੱਕ ਸਿੱਕੇ ਦੇ ਦੋ ਪਹਿਲੂ ਨੇ ਵੱਖਰੇ ਵੱਖਰੇ ਨੇ ਇਹਨਾਂ ਦੇ ਵਿੱਚ ਜੇ ਮੈਂ ਇੰਗਲਿਸ਼ ਵਿੱਚ ਗੱਲ ਕਵਾਂ ਕਿ ਕਾਂਗਰਸ ਇਜ਼ ਅਗੇਂਸਟ ਦਾ ਸਿੱਖ ਐਂਡ ਭਾਜਪੀ ਇਜ਼ ਅਗੇਂਸਟ ਦਾ ਸਿੱਖੀਜ਼ਮ ਤੇ ਮੈਨੂੰ ਲੱਗਦਾ ਹੈ ਕਿ ਇਹ ਚ ਸਾਰੀ ਗੱਲ ਮੁਕੰਮਲ ਹੋ ਜਾਂਦੀ ਹੈ ਭਾਰਤੀ ਜਨਤਾ ਪਾਰਟੀ ਸਾਡੀ ਮਿੱਤਰ ਨੇ ਬਣ ਸਕਦੀ ਉਹ ਜਿੰਨੇ ਮਰਜੀ ਨਰਿੰਦਰ ਮੋਦੀ ਜੀ ਆ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਲੰਮ ਡੰਡੋਤ ਕਰਕੇ ਮੱਥਾ ਵੀ ਟੇਕ ਲੈਣ ਮੈਂ ਸਮਝਦਾ ਕਿ ਮਨ ਵਿੱਚ ਉਹਨਾਂ ਦੇ ਖੋਟ ਹੈ ਇਸ ਕਰਕੇ ਅਸੀਂ ਇਸ ਕਾਨੂੰਨ ਨੂੰ ਮੁੱਢੋਂ ਰੱਦ ਕਰਦੇ ਹਾਂ ਪ੍ਰੋਫੈਸਰ ਸਾਹਿਬ ਐਸਜੀਪੀਸੀ ਦਾ ਰੋਲ ਤੁਸੀਂ ਸਮਝਦੇ ਹੋ ਕਿ ਘਟਦਾ ਜਾ ਰਿਹਾ ਹੈ ਕਿਉਂਕਿ ਮੌਜੂਦਾ ਜਮਾਤ ਹੈ ਔਰ ਇਸ ਵਲ ਕੋਈ ਵੀ ਇਨੀਸ਼ੀਏਟਿਵ ਲੈਂਦਾ ਜਾਂਦਾ ਸਾਰੀ ਸਿੱਖ ਕੌਮ ਜਿਹੜੀ ਸੀਗੀ ਉਹ ਇਕਜੁੱਟ ਹੋ ਕੇ ਆਵਾਜ਼ ਚੁੱਕਦੀ ਸੀ ਲੇਕਿਨ ਹੁਣ ਉਹਨਾਂ ਨੂੰ ਖੁਦ ਸਮਾਂ ਮੰਗਣਾ ਪੈ ਰਿਹਾ ਨਹੀਂ ਤਾਂ ਪ੍ਰਾਈਮ ਮਿੰისტਰ ਖੁਦ ਐਸਜੀਪੀਸੀ ਨੂੰ ਖੁਦ ਸਮਾਂ ਦਿੰਦੇ ਸਨ ਕਿ ਸਾਨੂੰ ਮਿਲਿਆ ਜਾਵੇ ਤੇ ਜੋ ਵੀ ਬਰੌਚ ਕਰਾਤਾ ਨੇ ਉਹ ਦੱਸਿਆ ਜਾਣ ਕਿ ਲੱਗਦਾ ਕਿ ਹੋਂਦ ਖਤਮ ਹੁੰਦੀ ਜਾ ਰਹੀ ਸ਼੍ਰੋਮਣ ਦੇਖੋ ਇਸੀ ਹਕੀਕਤ ਤੋਂ ਅਸੀਂ ਇਨਕਾਰ ਹੀ ਨਹੀਂ ਹੈਗੇ ਸਾਡੀਆਂ ਸੰਸਥਾਵਾਂ ਕਮਜ਼ੋਰ ਹੋਈਆਂ ਨੇ ਬਹੁਤ ਸਾਰੇ ਕਾਰਨ ਨੇ ਇਸ ਸੈਮੀਨਾਰਾਂ ਵਿੱਚ ਡਿਸਕਸ ਕਰਨ ਵਾਲੇ ਕਾਰਨ ਨੇ ਜੀ ਸਾਡੀਆਂ ਸੰਸਥਾਵਾਂ ਕਮਜ਼ੋਰ ਹੋ ਚੁੱਕੀਆਂ ਨੇ ਸਾਡੇ ਆਗੂ ਧਾਰਮਿਕ ਆਗੂ ਰਾਜਨੀਤਿਕ ਆਗੂ ਕਮਜ਼ੋਰ ਚੁੱਕੇ ਨੇ ਸਵਾਰਥੀ ਹੋ ਚੁੱਕੇ ਨੇ ਜੇਕਰ ਉਹ ਸਿਧਾਂਤਾਂ ਤੇ ਪਹਿਰਾ ਦਿੰਦੇ ਹੁੰਦੇ ਤੇ ਮੈਨੂੰ ਲੱਗਦਾ ਹੈ ਕਿ ਫਰਵਰੀ 2024 ਚੱਲ ਰਹੀ ਹੈ ਔਰ ਇਹਨਾਂ ਨੇ 2015 ਦੇ ਵਿੱਚ ਸਿਧਾਂਤਾਂ ਤੇ ਪਹਿਰਾ ਦਿੰਦੇ ਹੋਏ ਇਹਨਾਂ ਦੀਆਂ ਨੌਕਰੀਆਂ ਗਈਆਂ ਸੀਗੀਆਂ ਅੱਜ ਇਹਨਾਂ ਨੂੰ 9 ਸਾਲ ਹੋ ਗਏ फरवरी 2024 ਚੰਨਾ ਜੀ ਦੀ ਰਿਟਾਇਰਮੈਂਟ ਹੈ ਇਹਨਾਂ ਨੇ ਕਿਸੇ ਕੋਲ ਜਾ ਕਰਕੇ ਠੋਠਾ ਮੰਗ ਕੇ ਕੁਝ ਮੰਗਿਆ ਨਹੀਂ ਸਦਾਨਤਾ ਦੇ ਉਤੇ ਪਹਿਰਾ ਦੇਣ ਵਾਸਤੇ ਜਿਹੜਾ ਹੈ ਬਹੁਤ ਕੁਝ ਕੁਰਬਾਨੀਆਂ ਕਰਨੀਆਂ ਪੈਂਦੀਆਂ ਨੇ ਅੱਜ ਸਾਡੇ ਧਾਰਮਿਕ ਆਗੂ ਸਦਾਨਤਾ ਤੇ ਪਹਿਰਾ ਨਹੀਂ ਦੇ ਰਹੇ ਇਸੇ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦ ਕੋਈ ਇਸ ਪ੍ਰਕਾਰ ਦਾ ਰੋਸ ਪ੍ਰਗਟ ਕਰਦੀ ਹੈ ਤਾਂ ਇਹ ਸਿੱਖਾਂ ਦੇ ਨੋਟਿਸ ਵਿੱਚ ਨਹੀਂ ਆਂਦਾ ਲੋੜ ਹੈ ਅੱਜ ਸਾਨੂੰ ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਦੀ ਮਨਿੰਦਰ ਸਿੰਘ ਦੇ ਸਵਾਲ ਉੱਤੇ ਇਸ ਤਰੀਕੇ ਰਕਾਬਦਨ ਸਰ ਗੁਰਦੁਆਰਾ ਪ੍ਰਤੀ ਬਿਆਨ ਦਿੱਤਾ ਗਿਆ ਕਹਿੰਦੇ ਕਿ ਐਸਜੀਪੀਸੀ ਵੱਲੋਂ ਵੀ ਇਹ ਚਪਵਾਇਆ ਗਿਆ ਸੀ ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਮਨਿੰਦਰ ਸਿੰਘ ਸਿਰਸਾ ਦੇ ਕੋਲ ਨਾ ਜਿਹੜੀ ਅੱਖ ਹੈ ਨਾ ਉਹ ਨਰਿੰਦਰ ਮੋਦੀ ਨੂੰ ਉਹਨੂੰ ਗਿਫਟ ਕੀਤੀ ਹੈ ਉਹ ਉਸ ਅੱਖ ਦੇ ਨਾਲ ਵੇਖਦਾ ਜੋ ਉਹਨੂੰ ਮੋਦੀ ਤੇ ਅਤੇ ਅਮਿਤ ਸ਼ਾਹ ਨੇ ਗਿਫਟ ਕੀਤੀ ਹੈ ਉਹਨਾਂ ਨੂੰ ਇਹ ਨਜ਼ਰ ਨਹੀਂ ਆਂਦਾ ਕਿ ਗਿਆਨ ਗੋਜੜੀ ਗੁਰਦੁਆਰਾ ਮੰਗੂ ਮਠ ਡਾਂਗ ਮਾਰ ਅਤੇ ਹੁਣ ਜੋ ਉੱਥੇ ਹਜੂਰ ਸਾਹਿਬ ਕਾਨੂੰਨ ਬਣਿਆ ਇਹ ਨਜ਼ਰ ਨਹੀਂ ਆਉਂਦਾ ਕਿਉਂਕਿ ਉਸ ਅੱਖ 'ਚੋਂ ਜਿਹੜਾ ਹੈ ਨਰਿੰਦਰ ਮੋਦੀ ਜੋ ਦਿਖਾਏਗਾ ਨਰਿੰਦਰ ਮੋਦੀ ਜੋ ਕਹੇਗਾ ਉਹੀ ਬੋਲ ਸਕਦੇ ਨੇ ਤਾਂ ਉਸ ਵਿਅਕਤੀ ਦੀ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਕਿਉਂਕਿ ਉਸ ਵਿਅਕਤੀ ਨੇ ਅੱਜ ਤੋਂ 3 ਸਾਲ ਪਹਿਲਾਂ ਮੈਨੂੰ ਕਿਹਾ ਸੀਗਾ ਕਿ ਮੈਂ ਗੁਰਦੀਪ ਸਿੰਘ ਖੇੜਾ ਨੂੰ ਬੜੀ ਛੇਤੀ ਬੈਂਗਲੌਰ ਤੋਂ ਗੱਲਬਾਤ ਕਰਕੇ ਰਿਹਾ ਕਰਾ ਦਾਂਗਾ ਸੋ ਉਹਦੀਆਂ ਗੱਲਾਂ ਜਿਹੜੀਆਂ ਨੇ ਉਹਤੇ ਯਕੀਨ ਨਹੀਂ ਕੀਤਾ ਜਾ ਸਕਦਾ ਠੀਕ ਹੈ